ਉੱਤਰਾਖੰਡ ਜਾਂਦਿਆਂ ਨੂੰ ਰਸਤੇ ਦੇ ਵਿੱਚ ਆਪਾਂ ਨੂੰ ਇੱਕ ਜਗ੍ਹਾ ਮਿਲੀ ਹੈਗੀ। ਇੱਥੇ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਟੂਟੀ ਚੱਲਦੀ ਰਹਿੰਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ ਚੌਵੀ ਘੰਟੇ ਚੱਲਦੀ ਹੈਗੀ। ਇਹ ਕਹਿੰਦੇ ਕਈ ਸਾਲ ਹੋ ਗਏ ਟੂਟੀ ਇਹ ਬੰਦ ਨਹੀਂ ਹੁੰਦੀ ਹੈਗੀ, ਇੱਦਾਂ ਹੀ ਚੱਲੀ ਜਾਣੀ ਆ। ਪਾਣੀ ਬਿਲਕੁਲ ਫ੍ਰੀ ਹੈਗਾ, ਚੌਵੀ ਘੰਟੇ ਤੁਹਾਨੂੰ ਇੱਥੇ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਉੱਤਰਾਖੰਡ ਦੇ ਵਿੱਚ। ਇੱਦਾਂ ਇੱਦਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਉਹ ਪਰਲੀ ਸਾਈਡ ਵੀ ਉਹਨਾਂ ਦੀ ਟੂਟੀ ਲੱਗੀ ਹੋਈ ਹੈਗੀ। ਪਾਪਾ ਇਹ ਵੀ ਹੈਗੀ, ਬੰਦ ਕਰਨ ਨੂੰ ਕੋਈ ਜਗ੍ਹਾ ਨਹੀਂ ਹੈਗੀ ਗੀ। ਹਾਂ, ਬੰਦ ਕਰਨ ਦਾ ਕੋਈ ਜੁਗਾੜ ਨਹੀਂ ਹੈਗਾ। ਤੇ ਆਪਾਂ ਵੀ ਬੋਤਲਾਂ ਭਰੀਆਂ ਸੀਗੀਆਂ ਇੱਥੇ। ਚਲੋ ਤੁਹਾਨੂੰ ਮੈਂ ਕਿਹਾ ਇਨਫੋਰਮੇਸ਼ਨ ਦੇ ਦਈਏ ਥੋੜੀ ਜੀ, ਤੁਹਾਡੇ ਲਈ ਬਹੁਤ ਚੰਗੀ ਲੱਗਣੀ ਹੈ ਤੁਹਾਨੂੰ, ਕਿਉਂਕਿ ਰਸਤੇ ਦੇ ਵਿੱਚ ਪੰਪ ਵਗੈਰਾ ਘੱਟ ਮਿਲਣਗੇ ਤੇ ਇਦਾਂ ਦੇ ਜਿਹੜੇ ਨੈਚੁਰਲ ਆ ਜਿਹੜਾ ਪਾਣੀ ਹੈਗਾ ਪਹਾੜਾਂ ਦਾ, ਇਹ ਤੁਹਾਨੂੰ ਵੱਧ ਮਿਲੂਗਾ। ਤਾਂ ਕਰਕੇ ਜ਼ਰੂਰ ਇੱਕ ਵਾਰ ਟਰਾਈ ਕਰਿਓ, ਇਦਾਂ ਦਾ ਪਾਣੀ ਪੀ ਕੇ ਦੇਖਿਓ, ਫਿਲਟਰ ਤੋਂ ਵੀ ਵੱਧ ਸਵਾਦ ਆ ਇਹ ਚੀਜ਼ ਦਾ। ਬਾਕੀ ਇਦਾਂ ਦੀਆਂ ਚੀਜ਼ਾਂ ਪਈਆਂ, ਜੇ ਕਿਸੇ ਵੀਰ ਨੇ ਵੀ ਲੈਣੀ ਆ ਤਾਂ ਜ਼ਰੂਰ ਲੈ ਸਕਦੇ ਹੋਗੇ। ਠੀਕ ਆ ਜੀ, ਪਾਉਂਦੇ ਹਾਂ ਚੱਲੇ ਆਪਾਂ ਅਗਲੇ ਸਫ਼ਰਾਂ ਵੱਲ, ਪਹੁੰਚ ਕੇ ਫਿਰ ਤੁਹਾਨੂੰ ਦੱਸਦੇ ਹਾਂ ਸਾਰੀ ਜਾਣਕਾਰੀ।